ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਹੜ੍ਹਾਂ ਤੋਂ ਬਾਅਦ ਆਉਣ ਵਾਲੀ ਸਿਹਤ ਸਮੱਸਿਆ ਬਾਰੇ, ਹੜ੍ਹ ਆ ਕੇ ਹਟਣ ਤੋਂ ਬਾਅਦ ਆਉਣ ਵਾਲੀਆਂ ਸਿਹਤ ਸੰਬੰਧੀ ਸਮੱਸਿਆਵਾਂ ਬਾਰੇ। ਹੜ੍ਹਾਂ ਦੇ ਨਾਲ ਇਨਸਾਨ ਨੂੰ ਸਿਹਤ ਸੰਬੰਧੀ ਕਈ ਤਰ੍ਹਾਂ ਦੇ ਜੋਖਮ ਦੇਖਣ ਨੂੰ ਮਿਲਦੇ ਹਨ, ਜਿਸ ਤਰ੍ਹਾਂ ਗਿਰ ਕੇ ਇਨਸਾਨ ਦੇ ਸੱਟ ਲੱਗ ਸਕਦੀ ਹੈ, ਹੜ੍ਹਾਂ ਦੇ ਪਾਣੀ ਦੇ ਵਿੱਚ ਇਨਸਾਨ ਡੁੱਬ ਸਕਦਾ ਹੈ, ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਇਨਸਾਨ ਨੂੰ ਹੋ ਜਾਂਦੀਆਂ ਹਨ, ਇਨਸਾਨ ਆਪਣੀ ਰੋਜ਼ਮੱਰਾ ਦੀਆਂ ਦਵਾਈਆਂ ਲੈਣ ਤੋਂ ਅਸਮਰੱਥ ਹੋ ਜਾਂਦਾ ਹੈ, ਕਿਉਂਕਿ ਹੜ੍ਹਾਂ ਦਾ ਪਾਣੀ ਮੌਜੂਦ ਹੋਣ ਕਰਕੇ ਰੋਡ ਕਨੈਕਟੀਵਿਟੀ ਘੱਟ ਜਾਂਦੀ ਹੈ, ਜਿਸ ਦੇ ਕਰਕੇ ਇਨਸਾਨ ਘਰ ਤੋਂ ਬਾਹਰ ਜਾ ਕੇ ਆਪਦੀਆਂ ਰੂਟੀਨ ਦੀਆਂ ਦਵਾਈਆਂ ਲੈ ਕੇ ਆਉਣ ਤੋਂ ਅਸਮਰੱਥ ਹੋ ਜਾਂਦਾ ਹੈ। ਜਾਨਵਰਾਂ ਜਾਂ ਸੱਪਾਂ ਆਦਿ ਤੋਂ ਇਨਸਾਨ ਨੂੰ ਖਤਰਾ ਰਹਿੰਦਾ ਹੈ। ਹੜ੍ਹਾਂ ਦੇ ਪਾਣੀ ਦੇ ਵਿੱਚ ਅਕਸਰ ਹੀ ਸੱਪ ਵਗੈਰਾ ਦੇਖੇ ਜਾਂਦੇ ਹਨ। ਦੂਸ਼ਿਤ ਭੋਜਨ ਜਾਂ ਦੂਸ਼ਿਤ ਪਾਣੀ ਦਾ ਸੇਵਨ ਕਰਨ ਨਾਲ ਇਨਸਾਨ ਨੂੰ ਕਈ ਤਰ੍ਹਾਂ ਦੀਆਂ ਸਿਹਤ ਸੰਬੰਧੀ ਸਮੱਸਿਆਵਾਂ ਆ ਜਾਂਦੀਆਂ ਹਨ। ਜਾਨੀ ਅਤੇ ਮਾਲੀ ਨੁਕਸਾਨ ਦੇਖ ਕੇ ਇਨਸਾਨ ਨੂੰ ਸਦਮਾ ਲੱਗਦਾ ਹੈ, ਡਿਪਰੈਸ਼ਨ ਦੀ ਪ੍ਰੋਬਲਮ ਆਉਂਦੀ ਹੈ, ਚਿੰਤਾ, ਪੋਸਟ ਟਰੋਮੈਟਿਕ ਸਟ੍ਰੈਸ ਡਿਸਆਰਡਰ ਇਨਸਾਨ ਨੂੰ ਹੋ ਜਾਂਦਾ ਹੈ। Factors responsible for infections during floods: proper ਸਾਫ ਸਫਾਈ ਨਾ ਹੋਣ ਕਰਕੇ, ਪੂਅਰ ਸੈਨੀਟੇਸ਼ਨ, ਪੂਅਰ ਨਿਊਟ੍ਰੀਸ਼ਨ, ਘੱਟ ਜਗ੍ਹਾ ਦੇ ਵਿੱਚ ਲੋਕਾਂ ਦਾ ਇਕੱਠ ਜ਼ਿਆਦਾ ਹੋਣ ਕਰਕੇ, ਪੂਅਰ ਫੂਡ ਸੇਫਟੀ ਕਰਕੇ। ਟਾਈਪਸ ਆਫ ਇਨਫੈਕਸ਼ਨਸ: ਚਮੜੀ ਸੰਬੰਧੀ ਰੋਗ, ਸਾਹ ਨਾਲੀ ਸੰਬੰਧੀ ਰੋਗ, ਜਿਸ ਤਰ੍ਹਾਂ ਖੰਘ, ਜ਼ੁਕਾਮ, ਛਾਤੀ ਦੇ ਵਿੱਚ ਬਲਗਮ ਹੋਣਾ, ਸਾਹ ਲੈਣ ਦੇ ਵਿੱਚ ਤਕਲੀਫ ਹੋਣਾ, ਐਲਰਜੀ, ਪਾਚਨ ਤੰਤਰ ਦੇ ਸੰਬੰਧੀ ਰੋਗ, ਪੇਟ ਸੰਬੰਧੀ ਬਿਮਾਰੀਆਂ, ਜਿਸ ਤਰ੍ਹਾਂ typhoid fever, gastroenteritis, cholera। Zoonotic ਔਰ ਵੈਕਟਰ ਬੋਰਨ ਡਿਜ਼ੀਜ਼ਸ, ਜਿਸ ਤਰ੍ਹਾਂ ਮੱਛਰ ਦੇ ਕੱਟਣ ਕਰਕੇ ਡੇਂਗੂ ਜਾਂ ਮਲੇਰੀਆ ਆਦਿ ਰੋਗਾਂ ਤੋਂ ਗ੍ਰਸਤ ਹੋਣਾ। Common diseases: cholera, typhoid, ਹੈਜ਼ਾ, diarrhoea, hepatitis A, hepatitis E, dysentery, conjunctivitis, dengue, malaria, jaundice। Causes of spread of diseases: ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ, ਅਸ਼ੁੱਧ ਪਾਣੀ ਪੀਣਾ, ਦੂਸ਼ਿਤ ਪਾਣੀ ਦਾ ਸੇਵਨ ਕਰਨ ਕਰਕੇ, ਦੂਸ਼ਿਤ ਭੋਜਨ ਦਾ ਸੇਵਨ ਕਰਨ ਕਰਕੇ, ਇਨਫੈਕਟਿਡ ਇਨਸਾਨ ਜਾਂ ਐਨੀਮਲਸ ਦੇ ਕੰਟੈਕਟਸ ਦੇ ਵਿੱਚ ਆਉਣ ਕਰਕੇ, ਇਨਫੈਕਟਿਡ ਇਨਸਾਨ ਜਾਂ ਇਨਫੈਕਟਿਡ ਜਾਨਵਰ ਦੇ ਸੰਪਰਕ ਦੇ ਵਿੱਚ ਆਉਣ ਕਰਕੇ, ਸਰੀਰਕ ਸਾਫ਼ ਸਫਾਈ ਅਤੇ ਆਲੇ ਦੁਆਲੇ ਦੀ ਸਾਫ਼ ਸਫਾਈ ਦਾ ਸਹੀ ਪ੍ਰਬੰਧ ਨਾ ਹੋਣ ਕਰਕੇ, ਹਰ ਥਾਂ ਤੇ ਪਾਣੀ ਖੜਾ ਹੋਣ ਕਰਕੇ। ਸਾਈਨ ਐਂਡ ਸਿੰਪਟਮਸ: Fever, headache, dysentery, diarrhoea, cholera, abdominal pain, nausea, vomiting, ਬੁਖਾਰ, ਸਿਰ ਦਰਦ, ਸਰੀਰ ਦੇ ਵਿੱਚ ਦਰਦ ਹੋਣਾ, ਪੇਟ ਦਰਦ, ਉਲਟੀ ਵਾਂਗੂ ਮਹਿਸੂਸ ਹੋਣਾ, ਜੌਂਡਿਸ, ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣਾ, ਭੁੱਖ ਘੱਟ ਲੱਗਣਾ, ਅੱਖਾਂ ਦਾ ਰੰਗ ਲਾਲ ਹੋ ਜਾਣਾ, ਸਰੀਰ ਦੇ ਉੱਪਰ ਧੱਫੜ ਹੋ ਜਾਣਾ, ਚੱਕਰ ਆਉਣਾ, ਪਿਸ਼ਾਬ ਦੀ ਮਾਤਰਾ ਘੱਟ ਆਉਣਾ, ਹਰ ਸਮੇਂ ਥਕਾਵਟ ਮਹਿਸੂਸ ਕਰਨਾ। ਹੜ੍ਹਾਂ ਤੋਂ ਬਾਅਦ ਅਤੇ ਹੜ੍ਹਾਂ ਦੇ ਦੌਰਾਨ ਸਭ ਤੋਂ ਵੱਧ ਜੋਖਮ ਕਿਸ ਨੂੰ ਹੁੰਦਾ ਹੈ? Who is at risk during and after floods? ਪੰਜ ਸਾਲ ਦੀ ਉਮਰ ਤੋਂ ਘੱਟ ਉਮਰ ਦੇ ਬੱਚੇ, ਬਜ਼ੁਰਗ ਇਨਸਾਨ ਜਾਂ ਕੋਈ ਪੁਰਾਣੀ ਬਿਮਾਰੀ ਤੋਂ ਗ੍ਰਸਤ ਇਨਸਾਨ, ਗਰਭਵਤੀ ਔਰਤਾਂ, ਕਮਜ਼ੋਰ ਪਾਚਨ ਕਿਰਿਆ ਵਾਲੇ ਇਨਸਾਨ ਅਤੇ ਉਹ ਸਾਰੇ ਇਨਸਾਨ ਜੋ ਕਿ ਪਹਿਲਾਂ ਤੋਂ ਹੀ ਕਿਸੇ ਗੰਭੀਰ ਬਿਮਾਰੀ ਤੋਂ ਗ੍ਰਸਤ ਹਨ, ਉਹ ਸਾਰੇ ਹਾਈ ਰਿਸਕ ਇੰਡੀਵਿਜੂਅਲਸ ਹਨ। ਪ੍ਰੀਵੈਂਟਿਵ ਮੈਯਰਸ: ਪਾਣੀ ਨੂੰ ਹਮੇਸ਼ਾ ਉਬਾਲ ਕੇ ਪੀਤਾ ਜਾਵੇ। ਜੇ ਬਿਜਲੀ ਦਾ ਪ੍ਰਬੰਧ ਹੈ ਤਾਂ ਆਰ ਓ ਦੀ ਵਰਤੋਂ ਕੀਤੀ ਜਾ ਸਕਦੀ ਹੈ। ਅਣਜਾਣ ਸਰੋਤਾਂ ਤੋਂ ਪਾਣੀ ਦਾ ਸੇਵਨ ਕਰਨ ਤੋਂ ਬਚਿਆ ਜਾਵੇ। ਕੱਚਾ ਖਾਣਾ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਫਲ ਅਤੇ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਵਰਤਿਆ ਜਾਵੇ। ਪੀਣ ਵਾਲੇ ਪਾਣੀ ਨੂੰ ਹਮੇਸ਼ਾ ਹੀ ਢੱਕ ਕੇ ਰੱਖਿਆ ਜਾਵੇ। ਪੀਣ ਵਾਲੇ ਪਾਣੀ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖਿਆ ਜਾਵੇ। ਪੀਣ ਲਈ ਸਾਫ਼ ਪਾਣੀ ਦੀ ਵਰਤੋਂ ਕੀਤੀ ਜਾਵੇ। ਸਰੀਰਕ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਖਾਣਾ ਖਾਣ ਤੋਂ ਪਹਿਲਾਂ ਹੱਥ ਚੰਗੀ ਤਰ੍ਹਾਂ ਧੋਤੇ ਜਾਣ। ਪੀਣ ਵਾਲੇ ਪਾਣੀ ਨੂੰ ਵਰਤੋਂ ਕਰਨ ਤੋਂ ਪਹਿਲਾਂ ਕਲੋਰੀਨ ਦੀ ਟੈਬਲੇਟਸ ਨਾਲ ਪਾਣੀ ਦੀ ਸਫਾਈ ਕਰ ਲਈ ਜਾਵੇ। ਓ ਆਰ ਐਸ ਦੀ ਵਰਤੋਂ ਕੀਤੀ ਜਾਵੇ। ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਹਮੇਸ਼ਾ ਹੀ ਢੱਕ ਕੇ ਰੱਖਿਆ ਜਾਵੇ। ਜਿੰਨਾ ਹੋ ਸਕੇ ਦੂਸ਼ਿਤ ਪਾਣੀ ਦੇ ਸੰਪਰਕ ਦੇ ਵਿੱਚ ਆਉਣ ਤੋਂ ਬਚਿਆ ਜਾਵੇ। ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਸਰੀਰਕ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਮੱਛਰਾਂ ਤੋਂ ਬਚਾਅ ਲਈ ਮੱਛਰਦਾਨੀ ਦੀ ਵਰਤੋਂ ਕੀਤੀ ਜਾਵੇ। ਆਯੁਰਵੈਦਿਕ ਡਾਈਟ, ਆਸਾਨੀ ਨਾਲ ਪਚਣ ਵਾਲੇ ਭੋਜਨ ਦਾ ਸੇਵਨ ਕੀਤਾ ਜਾਵੇ। ਖਿਚੜੀ, ਮੂੰਗ ਦਾਲ ਅਤੇ ਸੌਖੇ ਤਰੀਕੇ ਨਾਲ ਪਚਣ ਵਾਲੇ ਭੋਜਨ ਦਾ ਸੇਵਨ ਕੀਤਾ ਜਾਵੇ। ਗਰਮ ਭੋਜਨ ਦੀ ਵਰਤੋਂ ਕੀਤੀ ਜਾਵੇ। ਠੰਡੇ, ਕੱਚੇ ਅਤੇ ਤਲੇ ਹੋਏ ਭੋਜਨ ਦਾ ਸੇਵਨ ਕਰਨ ਤੋਂ ਪਰਹੇਜ਼ ਕੀਤਾ ਜਾਵੇ। ਅਦਰਕ ਅਤੇ ਸੌਂਫ ਵਾਲੀ ਚਾਹ ਦੀ ਵਰਤੋਂ ਕੀਤੀ ਜਾ ਸਕਦੀ ਹੈ। ਪਾਚਨ ਤੰਤਰ ਨੂੰ ਠੀਕ ਰੱਖਣ ਲਈ ਭੋਜਨ ਦੇ ਵਿੱਚ ਅਦਰਕ ਦੀ ਵਰਤੋਂ ਕੀਤੀ ਜਾਵੇ। ਸ਼ਾਕਾਹਾਰੀ ਸਾਤਵਿਕ ਭੋਜਨ ਦਾ ਸੇਵਨ ਕੀਤਾ ਜਾਵੇ। When to meet a doctor?
ਜੇਕਰ ਤੇਜ਼ ਬੁਖਾਰ ਹੈ, ਭੁੱਖ ਘੱਟ ਲੱਗ ਰਹੀ ਹੈ, ਬਾਰ-ਬਾਰ ਉਲਟੀਆਂ ਹੋ ਰਹੀਆਂ ਹਨ, ਜੇਕਰ ਲਗਾਤਾਰ ਥਕਾਵਟ ਮਹਿਸੂਸ ਹੋ ਰਹੀ ਹੈ, ਭੁੱਖ ਘੱਟ ਲੱਗ ਰਹੀ ਹੈ, ਤਾਂ ਤੁਰੰਤ ਹੀ ਡਾਕਟਰ ਨੂੰ ਮਿਲਿਆ ਜਾਵੇ। ਆਯੁਰਵੈਦਿਕ ਹਰਬਸ, ਕੁਟਜ, ਬਿਲਵ, ਪਿਪਲੀ, ਹਰਿਤਕੀ, ਪੰਚਕਰਮਾ, ਗਿਲੋਏ। ਜਦੋਂ ਕਿਸੇ ਜਗ੍ਹਾ ਤੇ ਹੜ੍ਹ ਆਉਂਦੇ ਹਨ ਤਾਂ ਉਹ ਆਪਦੇ ਨਾਲ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੈ ਕੇ ਆਉਂਦੇ ਹਨ। ਹੜ੍ਹਾਂ ਦਾ ਪਾਣੀ ਸੁੱਕਣ ਤੋਂ ਬਾਅਦ ਜਿਸ ਜਗ੍ਹਾ ਤੇ ਹੜ੍ਹ ਆਏ ਹੁੰਦੇ ਹਨ, ਉੱਥੇ ਦੇ ਲੋਕਾਂ ਵਿੱਚ ਬਿਮਾਰੀਆਂ ਫੈਲਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਹਨ। ਇਸ ਲਈ ਹੜ੍ਹਾਂ ਦਾ ਪਾਣੀ ਸੁੱਕਣ ਤੋਂ ਬਾਅਦ ਵੀ ਕਾਫੀ ਲੰਬੇ ਸਮੇਂ ਤੱਕ ਹਲਕੀ ਫੁਲਕੀ ਬਿਮਾਰੀ ਹੋਣ ਤੇ ਵੀ ਡਾਕਟਰ ਨੂੰ ਸੰਪਰਕ ਕੀਤਾ ਜਾਵੇ। ਹੜ੍ਹਾਂ ਦਾ ਪਾਣੀ ਸੁੱਕਣ ਤੋਂ ਬਾਅਦ ਵੀ ਇਨਸਾਨਾਂ ਦੇ ਵਿੱਚ ਬਿਮਾਰੀ ਫੈਲਣ ਦੇ ਕਾਫੀ ਜ਼ਿਆਦਾ ਚਾਂਸਸ ਹੁੰਦੇ ਹਨ। ਇਸ ਲਈ ਆਪਦਾ ਪ੍ਰੋਪਰ ਧਿਆਨ ਰੱਖਿਆ ਜਾਵੇ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।